ਕਿਸਾਨ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਾਹਿਬ, ਹੋਸ਼ ਮੇ ਆਓ, ਹੋਸ਼ ਮੇ ਆਓ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਅਨਿਆਏ ਬੰਦ। ਸਰਕਾਰ ਵਿਚਾਰੇ ਔਰ ਜਾਣੇ, ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
यार वहीं रखना ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
यार तू तो उधर ही जाओ जा रहा है यार, उसका मुंह आ रहा है।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ, ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ kisan andolan ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ punjab ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ punjab ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि ये
ਇਸੇ ਕਰਕੇ ਕੱਲ punjab ਸਰਕਾਰ ਤੋਂ ਮੰਗ
ਤੁਸੀਂ
सेकंड time
ਕੀਤੀ ਕਿ ਇਹਨਾਂ ਦੇ ਐਫ I R lodge ਕਰੋ।
ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ
बीजेपी की सरकार हमारे punjab में
बनी भाई
ਨਾਲ ਹੀ ਮਨੋਹਰ ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
punjab के किसानों से दुश्मनी
फेस
ਤੁਸੀਂ ਅ, ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ ਤੇ ਜਾਓ।
निकालने के लिए आज फिर उनको वही बातें जो पहले तय करके की थी, उसके ऊपर इन्होंने कोई काम नहीं किया, मुकर गई है, उनके ऊपर बदल गई है और इसे किसानों के साथ निर्दयियों की तरह जो सलूक कर रहे हैं।
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਪਿਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
डेमोक्रेटिक हक है
फेस आ रहा है,
ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ।
ये। हमने कहा था कि जो आप माननीय थे, हम तो उसी के लिए बैठे हैं, प्रोटेस्ट पे बैठे हैं, दिल्ली में जाकर बैठते हैं, लेकिन ये जैसी तैसी इस तरीके के बैरियर लगाए, इस तरीके का अथरू गैस हो या कुछ हो या किस तरह ऐसा कुछ यूज किया जा रहा है जिससे हमारे सैकड़ों नौजवान जो अभी हैं वो अस्पतालों में पड़े हैं।
ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੜਨ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ ਸੱਤ ਸੌ ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ।
सो मैं समझती हूँ कि ये तानाशाही राज दिखा रहे हैं और इनको तो मालूम नहीं कि क्या क्या किसानों के साथ दुश्मनी क्या है।
ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਆ, ਲੀਗਲ ਗਰੰਟੀ ਮੰਗਦੇ ਆ। ਅੱਜ ਕਿਸਾਨਾਂ ਦਾ ਬੰਦ ਹੈ।
मैं आपको एक याद कराती हूँ बात कि जिस वक्त मोदी पहली बार इलेक्शन लड़े थे, punjab में आए थे, उस वक्त अकाली दल उनकी सपोर्ट कर रहा था, इकट्ठे थे।
ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ Congress ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ punjab ਭਰ ਦੇ ਵਿੱਚ Congress ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ
उस वक्त भी एक मुद्दा था punjab के किसानों का कि जिन्होंने गुजरात में कानूनी तौर पे जायज जमीनें खरीदी रजिस्ट्रियां कराई हैं, आप उनका निकाला उधर से क्यों कर रहे हो? उस वक्त गुजरात से निकाला करने से शुरू होकर आज तक मोदी सरकार का वही
बनी भाई
ਇੱਥੇ ਜ਼ਿਲ੍ਹੇ ਸਤਰ
है, उन्होंने वापस
फेस
ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ।
नहीं किया।
बस।
हाई कोर्ट में जीत गए किसान कि मतलब कानूनी तौर पे हक पे बैठे हैं, रजिस्ट्रियां कराई हैं, इधर रहते हैं।
ਔਰ ਅੱਜ ਅਸੀਂ ਇੱਥੇ ਨਹੀਂ ਆਏ ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ। ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਆਏ, ਇਹ ਕਾਂਗਰਸੀ ਹੋਣ ਦੇ ਨਾਤੇ ਨਹੀਂ, ਸਭ ਕਿਸਾਨ ਹੈ, ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ।
तो उन्होंने उस वक्त फिर जब हाई कोर्ट में किसानों के हक में हुआ, बीजेपी की सरकार ने सुप्रीम कोर्ट में ये केस किया था।
ਸੋ ਅਸੀਂ ਲੜਾਈ ਲੜਨ ਆਏ ਹਾਂ ਕਿਸਾਨ ਦੀ।
सो उस वक्त से लेकर आज तक मालूम नहीं कि punjab का वो किसान जो देश का अनाज से पेट भरता है, उसके खिलाफ इतना निर्दयियों वाला सलूक क्यों किया है?
ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ punjab ਦੇ ਲੋਕਾਂ ਦੀ ਔਰ punjab ਦੇ ਕਿਸਾਨਾਂ ਦੀ ਲੜਾਈ ਲੜਾਂਗੇ।
जो लखीमपुर में हुआ था, सामने उन्होंने गाड़ियां चढ़ाई थी। अभी जिस तरीके से ये हरियाणा में कर रहे हैं, ये तानाशाही का राज जो है, इन्होंने देखा नहीं, जलियांवाले बाग की गोलियां भी हमें रोक नहीं सकी थी। अब ये वही करना चाहते हैं।
ਮੈਂ ਤਾਂ ਤੁਹਾਨੂੰ ਅਸਲੀਅਤ ਦੱਸਦਾ ਕਿ ਜਿਸ ਹਿਸਾਬ ਦੇ ਨਾਲ
ये काले अंग्रेजों का राज है। अब जो मोदी सरकार का है, काले अंग्रेजों का राज है, जो हमारे लोगों के साथ, जवान के साथ भी, किसान के साथ भी जो निर्दयियों वाला बर्ताव करते हैं।
ਕੇ ਆਏ ਆ, ਗੁਰਮੀਤ ਸਿੰਘ ਕਿਸਾਨ ਦੇ ਉਹਦੇ ਅੱਖਾਂ ਤੇ ਵੀ ਪਿੱਛੇ ਵੀ ਜਿਹੜੀਆਂ ਵੱਜੀਆਂ ਤੇ ਰਾਤ ਫੇਰ ਸਿੱਧੀ ਫਾਇਰਿੰਗ ਜਿਹੜੀ ਹੋਈ ਹੈਗੀ ਆ ਤੇ ਕਿਸਾਨਾਂ ਨੂੰ ਆਪਣੀ ਧਰਤੀ ਦੇ ਉੱਤੇ, punjab ਦੀ ਸਰਜ਼ਮੀਨ ਦੇ ਉੱਤੇ ਜਿਹੜਾ ਹੈਗਾ, ਹਰਿਆਣੇ ਦੇ ਜਿਹੜੀ ਬੀਜੇਪੀ ਦੀ ਜਿਹੜੀ ਸਰਕਾਰ ਆ, ਖੱਟਰ ਦੀ ਸਰਕਾਰ, ਉਹ ਆ ਕੇ punjab ਦੇ ਵਿੱਚ ਉਹਨਾਂ ਨੂੰ ਮਾਰਨ ਤੇ ਲੱਗੀ ਹੈਗੀ ਆ।
तो हम समझते हैं कि इसके साथ Congress हमेशा पहरा दी है अंग्रेजों के खिलाफ भी। आज ये काले अंग्रेजों के साथ भी Congress पहरा देगी। हम किसानों के साथ है। हमारे जो राष्ट्रीय नेता लीडर थे, राहुल जी ने भी कहा है कि स्वामीनाथन रिपोर्ट जब हम आएंगे लागू करेंगे, वो लागू करेंगे। मैं भी जिस वक्त थी, उस वक्त हमारी चौरानवे नाइनटीन नाइन्टी फोर की सरकार थी, किसानों ने आंदोलन किया था तो के उस वक्त था कि ज्यादा टोटा मिलता है, तो मैंने खुद पुलिस प्राइम मिनिस्टर थी, मैंने वो सरकार को कहा कि इनको रोकना नहीं, किसानों को आने दीजिए।
ਇਹ ਤਾਂ ਅੱਜ ਤਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਾਇਦ ਆਪਣੇ ਦੇਸ਼ 'ਚ ਹੀ ਬਗਾਨੇ ਜੇ ਬਣ ਕੇ ਰਹਿ ਗਏ ਹੈਗੇ ਆ, ਕਿ ਆਪਣੇ ਹੱਕ ਨਹੀਂ ਅਸੀਂ ਮੰਗ ਸਕਦੇ। ਤਾਂ ਜੇ ਉਹ ਆਪਣੇ ਹੱਕ ਮੰਗਦੇ ਆ ਤਾਂ ਉਹਨਾਂ ਨੂੰ ਗੋਲੀਆਂ ਮਾਰ ਮਾਰ ਕੇ ਜਿਹੜਾ ਮਾਰਿਆ ਜਾ ਰਿਹਾ। ਅਸੀਂ ਆਪ ਖੁਦ ਗਏ ਪ੍ਰਧਾਨ ਜੀ, ਰਾਤ ਨੂੰ ਗਿਆਰਾਂ ਬਾਰਾਂ ਵਜੇ ਅਸੀਂ ਇਕੱਠੇ ਉੱਥੇ ਹਸਪੀਟਲ 'ਚ ਗਏ ਆ।
पटियाला में की बात मैं कर रही हूँ। सारी जत्थेबंदी आई, मैं उनके बीच जाकर खड़ी हो गई, उनकी बातें सुनी,
ਕੱਲ ਵੀ ਮੈਂ ਇੱਕ ਫਾਰਮਰ ਦਾ ਪ੍ਰਾਈਵੇਟ ਹਸਪੀਟਲ ਦੇ ਅੰਦਰ ਮਤਲਬ ਕਿ
ਅੱਗੇ ਆ ਜਾਓ ਰੂਬੀ ਜੀ, ਅੱਗੇ ਆ
उनका
ਉਹਦਾ ਫ੍ਰੈਕਚਰ
ਜਾਓ।
मसला मैं दिल्ली से हल करवा कर क्या आज punjab में भी कोई ऐसी सरकार का है नहीं?
ਆ ਗਏ ਸੀਗੇ, ਉਹ ਅਸੀਂ ਜਿਹੜੇ ਹੈਗੇ ਆ ਉਹਦਾ ਅ, ਸਾਰਾ ਪ੍ਰਬੰਧ ਆ ਜਿਹੜੇ ਅਸੀਂ ਕਰਾ ਕੇ ਦਿੱਤੇ ਆ।
अगर मैं उस वक्त तेजिंदर खन्ना था, मैं जाकर अपना डेलीगेशन जाकर किसानों का, वो उनकी जो सरकारी मिलों में जितना टोटा आता था तौड़े में, वही मैंने उस वक्त पास करवाया था।
ਸਾਡੀਆਂ ਪੂਰੀਆਂ ਟੀਮਜ਼ ਉੱਥੇ ਲੱਗੀਆਂ ਹੋਈਆਂ ਨੇ। ਜੋ ਜੋ ਵੀ ਮਤਲਬ ਕਹਿਣ ਦਾ ਵੀ ਹੈਗਾ ਉੱਥੇ ਸਾਰੀ ਗੱਲ ਅਸੀਂ ਪ੍ਰੋਵਾਈਡ ਕਰਾ ਰਹੇ ਆ, ਪਰ ਐਸਾ ਕੁਝ ਕਦੇ ਦੇਖਣ ਨੂੰ ਨਹੀਂ ਮਿਲਿਆ। ਸਾਡੀ ਵੀ ਪੋਲੀਟੀਕਲ ਲਾਈਫ, ਅਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਆਏ ਆ।
तो आज ये punjab की सरकार भी हिम्मत करे, ये सिर्फ अपना चीची पे खून लाकर खीर बांटने की कोशिश ना करे।
I never seen such type of ਮਤਲਬ ਕਿ ਐਕਸ਼ਨ, ਮਤਲਬ ਕਿ ਜਿਹੜਾ ਤੁਸੀਂ ਆਪਣੇ ਹੀ ਲੋਕਾਂ ਦੇ ਉੱਤੇ ਜਿਹੜਾ ਹੈਗਾ ਤੁਸੀਂ ਇਸ ਤਰੀਕੇ ਦੇ ਨਾਲ ਵਾਰ ਕਰੋ।
तो मैं समझती दोनों सरकारें, चाहे वो दिल्ली की हो, चाहे वो punjab की हो।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੰਨਦਾਤਾ ਤੇ ਧੱਕਾ ਬੰਦ ਕਰੋ, ਕਿਸਾਨਾਂ ਤੇ ਧੱਕਾ ਬੰਦ ਕਰੋ। ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ, ਕਿਸਾਨ ਨੂੰ ਦਿੱਲੀ ਬਾਰਡਰ ਤੇ ਜਾਣ ਦਿਓ। ਖੱਟਰ ਸਾਹਿਬ ਹੋਸ਼ ਮੇਂ ਆਓ, ਅਨਿਲ ਵਿਜ ਹੋਸ਼ ਮੇਂ ਆਓ, ਅਨਿਲ ਵਿਜ ਸਾਹਿਬ ਹੋਸ਼ ਮੇਂ ਆਓ, ਬੀਜੇਪੀ ਹੋਸ਼ ਮੇਂ ਆਓ। ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ, ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਕੰਮ ਨਾ ਕਰੋ। भाई हरियाणा बीजेपी तो धक्का कर रही है, हम punjab की सरजमी पे हैं। हरियाणा का क्या हक बनता है कि हमारे किसानों के ऊपर गोली चलाए, किसानों के ऊपर अथरू गैस के गोले चलाए? ड्रोन के राहें, ड्रोन के जरिए हमारी सरजमीन पर हरियाणा का ड्रोन आके, ये नलायकी है punjab की। और punjab के अन्नदाता के ऊपर वो अथरू गैस के गोले छोड़े जाएं और अथरू गैस के गोलों की आड़ में गोलियां चलाई जाएं। वहां पर आपको शेल मिले हैं हमारे को थोड़े छोटे। तो जिस प्रकार से धक्का, अन्याय और बॉर्डर बना दिया है, वो हरियाणा ने बनाया है। अनिल विज साहब ने कहा है कि punjab के किसी व्यक्ति को, किसान को दिल्ली नहीं जाने दूंगा। ये भीड़ तंत्र है, ये भीड़ तंत्र नहीं है, ये किसान का अन्नदाता है और अन्नदाता ने आज संदेश दिया है कि भारत बंद का, तो भारत बंद के अन्नदाता के संदेश पर हम लोग यहां पर अपने अपने तौर तरीके से पंजाबी होने के नाते किसानों का समर्थन करने के लिए यहां पर बीजेपी के दफ्तर के बाहर पहुंचे हैं हरियाणा के, क्योंकि हरियाणा रोक रहा है। मोदी जी के इशारे पर खट्टर और विज साहब ने पाकिस्तान से भी गहरा बॉर्डर बना दिया है एक हाईवे को, तो इसलिए आज बीजेपी हरियाणा के कार्यालय के बाद हम सब लोग आए।
ਬੀਜੇਪੀ ਦਫ਼ਤਰ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ, ਕੀ ਵਜ੍ਹਾ?
ਬੀਜੇਪੀ ਦੇ ਦਫ਼ਤਰ ਦੇ ਬਾਹਰ ਇਸ ਕਰਕੇ ਪ੍ਰੋਟੈਸਟ ਕਰ ਰਹੇ ਆ, ਸੱਤ ਸੌ ਕਿਸਾਨ ਪਿਛਲੀ ਵਾਰੀ kisan andolan ਚ ਮਰ ਗਏ, ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗੀ। ਔਰ ਤੁਹਾਨੂੰ ਪਤਾ ਕਿ ਸਾਰੀ ਪਾਰਟੀਆਂ ਨੇ ਐਜੀਟੇਸ਼ਨ ਉਸ ਟਾਈਮ ਜਿਹੜੇ ਵਿਰੋਧੀ ਧਿਰ ਸੀਗੇ ਔਰ ਕਿਸਾਨ ਆਗੂ ਸੀਗੇ, ਔਰ ਤਿੰਨ ਕਾਲੇ ਕਾਨੂੰਨ ਇਹਨਾਂ ਨੂੰ ਵਾਪਸ ਲੈਣੇ ਪਏ। ਹੁਣ ਫੇਰ ਤੋਂ ਇਹਨਾਂ ਨੇ ਕਿਹਾ, ਕੀ ਕਿਹਾ ਸੀਗਾ, ਕੀ ਪ੍ਰੋਮਿਸ ਕੀਤਾ ਸੀ ਮੋਦੀ ਸਰਕਾਰ ਨੇ ਕਿ ਕਿਸਾਨਾਂ ਦੀ ਆਯ ਨੂੰ ਦੁੱਗਣਾ ਕੀਤਾ ਜਾਏਗਾ, ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੀ ਲਾਗੂ ਕੀਤਾ ਜਾਏਗਾ। ਪਰ ਹੁਣ ਕਿੰਨਾ ਪੂਰਾ ਇਲੈਕਸ਼ਨ ਆ ਗਿਆ, ਦੋ ਵਾਰੀ ਦੀ ਟਰਮ ਹੋ ਗਈ, ਦਸ ਸਾਲ ਹੋ ਗਏ, ਹਜੇ ਤੱਕ ਕਿਸਾਨਾਂ ਦੀ ਆਏ ਦੁੱਗਣੀ ਨਹੀਂ ਕਰ ਸਕੇ, ਫਿਰ ਕਦ ਕਰਨਗੇ? ਹੁਣ ਪ੍ਰਧਾਨ ਮੰਤਰੀ ਤੋਂ ਉੱਪਰ ਕੋਈ ਅਹੁਦਾ ਤਾਂ ਹੈ ਨਹੀਂ ਜੋ ਇਹਨਾਂ ਨੂੰ ਦੇ ਦਈਏ। ਇਸ ਕਰਕੇ ਸਾਰੇ ਕਿਸਾਨ ਆਗੂ ਜਿਹੜੇ ਆ ਦਿੱਲੀ ਵੱਲ ਜਾ ਰਹੇ ਆ, ਪੀਸਫੁਲ ਵੇ ਨਾਲ ਜਾ ਰਹੇ ਆ। ਉਹਨਾਂ ਦੇ ਰਸਤੇ 'ਚ ਕਿੱਲਾਂ ਗੱਡੀਆਂ ਗਈਆਂ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਬਰਸਾਏ ਗਏ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਔਰ ਬੜੀ ਬਰਬਰਤਾ ਦੇ ਨਾਲ ਮੋਦੀ ਸਰਕਾਰ ਪੇਸ਼ ਆ ਰਹੀ ਹੈ। ਇਸ ਤਰੀਕੇ ਨਾਲ ਤਾਂ ਉਹਨਾਂ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਉਹ ਸਰੇਆਮ ਸਾਹਮਣੇ ਆ ਰਿਹਾ। ਇਸ ਕਰਕੇ ਅੱਜ punjab Congress ਦੇ ਔਰ ਚੰਡੀਗੜ੍ਹ Congress ਦੇ ਸਾਡੇ ਸਾਥੀ ਇੱਥੇ ਹਰਿਆਣਾ ਬੀਜੇਪੀ ਦੇ ਦਫ਼ਤਰ ਦੇ ਬਾਹਰ ਬੈਠੇ ਆ ਤਾਂ ਕਿ ਇਹਨਾਂ ਦੀ ਅੱਖਾਂ ਖੁੱਲ ਸਕਣ, ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਨਜ਼ਰ ਆ ਸਕੇ, ਲੋਕਾਂ ਨੂੰ ਪਤਾ ਚੱਲ ਸਕੇ ਵੀ ਇਹ ਕੀ ਸਿਆਸਤ ਕਰ ਰਹੇ ਨੇ। ਇਹ ਕਹਿੰਦੇ ਨਾ ਹਾਥੀ ਦੇ दांत ਖਾਣੇ ਕੇ ਔਰ ਦਿਖਾਣੇ ਕੇ ਔਰ, ਇਹ ਉਹੀ ਹੈ। ਦਿਖਾਣ ਨੂੰ ਤਾਂ ਕਹਿੰਦੇ ਕਿ ਜੀ ਮੋਦੀ ਸਰਕਾਰ ਨਾਲ- ਮੋਦੀ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ, ਪਰ ਜਦ ਅਸਲੀਅਤ ਆਂਦੀ ਹੈ ਤੇ ਜਿੰਨਾ ਕਿਸਾਨਾਂ ਤੇ ਤਸ਼ੱਦਦ ਇਹ ਕਰਦੇ ਆ, ਸ਼ਾਇਦ ਕੋਈ ਨਹੀਂ ਕਰਦਾ।